ਘੋੜੇ ਤਾਂ ਮਿੱਤਰੋ ਨਿੱਤ ਹੀ ਦੇਖੀਦੇ ਆ ਤੇ ਹੈ ਵੀ ਸਾਰੇ ਚੰਗੇ, ਪਰ ਐਸ ਬਛੇਰੇ ਦੇ ਵਿੱਚ ਇੱਕ ਵੱਖਰੀ ਹੋਈ ਗੱਲਬਾਤ ਆ ਜਿਹੜੀ ਇਹਨੂੰ ਦੂਜੇ ਘੋੜਿਆਂ ਦੇ ਨਾਲੋਂ ਲਹਿਦਾ ਦਰਸਾਉਂਦੀ ਆ। ਬਾਹਲਾ ਜ਼ਿਆਦਾ ਸੋਹਣਾ ਬਛੇਰਾ ਤਿਆਰ ਹੋਇਆ ਯਾਰ, ਸ਼ਕੀਨੀ ਵਾਲਾ ਵੀ ਕੋਈ ਤੋੜ ਨਹੀਂ ਇਸ ਬੱਚੇ ਦੇ ਵਿੱਚ, ਕੱਦ ਵਿੱਡ ਵੀ ਬਹੁਤ ਜ਼ਿਆਦੇ ਆ। ਇਹ ਆਪ ਹੈਗਾ ਗਾ ਜਵਾਲਾਮੁਖੀ ਘੋੜੇ ਦਾ ਬਛੇਰਾ, ਕਰਾਈ ਵਾਲੇ ਪਿੰਡ ਬਾਈ ਹਰਜਿੰਦਰ ਦੇ ਘਰੇ ਤਿਆਰ ਹੋਇਆਗਾ ਇਹ ਬਛੇਰਾ। ਤੇ ਮਾਂ ਦੋਸਤੋ ਇਹਦੀ ਡੋਡਾਂ ਵਾਲੇ ਰਾਜੂ ਦੀ ਧੀ ਆ ਨੁਕਰੀ ਘੋੜੀ, ਉਹ ਵੀ ਬਾਈ ਦੇ ਘਰੇ ਹੀ ਆ। ਬਛੇਰਾ ਕੱਦ ਕਾਠ ਕੰਨੀਓ, ਮੈਂ ਕਹਿਣਾ ਯਾਰ ਮਜ਼ਬੂਤੀ ਕੰਨੀਓ ਸਾਰੇ ਰਿਕਾਰਡ ਹੀ ਤੋੜ ਦੂਗਾ। ਸੁੰਬਾਂ ਕੰਨੀ ਨਿਗਾਹ ਮਾਰੋ ਨਾ ਮਾੜੀ ਜੀ ਇਹਦੇ, ਹਾਲੇ ਤੀਹ ਮਹੀਨਿਆਂ ਦਾ ਹੋਇਆ ਤੇ ਕੱਦ ਇਹ ਅਠਾਹਠ ਇੰਚ ਤੋਂ ਬਾਹਰ ਕਰ ਗਿਆ। ਉਹ ਵੀ ਇਕੱਲਾ ਕਹਿਣ ਦਾ ਨਹੀਂ, ਪ੍ਰੋਪਰ ਮਿਣਤੀ ਵਾਲਾ, ਜਦੋਂ ਮਰਜ਼ੀ ਕੋਈ ਭਰਾ ਜਾ ਕੇ ਤਸੱਲੀ ਕਰ ਸਕਦਾਗਾ। ਤੇ ਕੰਨ ਦੇਖੋ ਯਾਰ ਤੁਸੀਂ, ਜਮਾਂ ਬਣਾਉਂਦਾ ਨਾ ਦਿਲ, ਕੁੰਡੀ ਵਾਲਾ ਮਾਰਵਾੜੀ ਕੰਨ ਆ ਸ਼ਕੀਨ। ਤੇ ਬਾਕੀ ਬਾਡੀ ਸਟਰਕਚਰ ਦਾ ਬਹੁਤ ਜ਼ਿਆਦਾ ਹੈਵੀ ਆ, ਕਿਉਂਕਿ ਮਾਂ ਬਾਹਲੀ ਜ਼ਿਆਦਾ ਚੰਗੀ ਹੈ ਇਹਦੀ। ਚੌਂਹਠ ਇੰਚ ਹਾਈਟ ਦੀ ਘੋੜੀ ਆ, ਮਾਂ ਮਜ਼ਬੂਤ ਵੀ ਬਹੁਤ ਆ। ਬਛੇਰੇ ਦੇ ਵਿੱਚ ਕੋਈ ਕੱਚ ਨਹੀਂ। ਬਾਈ ਕਹਿੰਦੇ ਵੀ ਅਸੀਂ ਮਾਘੀ ਮੇਲੇ ਤੇ ਲੈ ਕੇ ਗਏ ਸੀ ਇੱਕ ਦਿਨ, ਤੇ ਉਹਦੇ ਜਿਹੜੇ ਬੰਦੇ ਦੇਖਣ ਕੰਨੀਓ ਰਹਿ ਗਏ, ਉਹਨਾਂ ਨੇ ਸਪੈਸ਼ਲ ਡਿਮਾਂਡ ਤੇ ਸਾਨੂੰ ਦੁਬਾਰੇ ਫੋਨ ਕਰਕੇ ਦੁਬਾਰੇ ਫੇਰ ਬਛੇਰਾ ਮੰਗਾਇਆ ਅਗਲੇ ਦਿਨ। ਤੇ ਬਛੇਰੇ ਨੇ ਯਾਰ ਰਿਕਾਰਡ ਤੋੜ ਦੇਣੇ ਆ। ਬੰਦਿਆਂ ਨੇ ਫੀਸ ਸਿਰਫ ਪੈਂਤੀ ਹਜ਼ਾਰ ਰੁਪਈਆ ਰੱਖੀ ਆ ਇਹਦੀ। ਤੇ ਤੁਸੀਂ ਉਮਰ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਓ ਵੀ ਤੀਹ ਮਹੀਨਿਆਂ ਦਾ ਅਠਾਹਠ ਪਲੱਸ ਹੋ ਗਿਆ, ਸੱਤਰ ਨੂੰ ਤਾਂ ਇਹਨੇ ਛੇਤੀ ਹੀ ਪਾਰ ਕਰ ਜਾਣਾ। ਸਾਫ਼ ਬਹੁਤ ਆ, ਸ਼ੌਕੀਨ ਬੜਾ ਗਾ। ਤੇ ਮੁਕਤਸਰ ਏਰੀਏ ਨੂੰ ਜਿਵੇਂ ਆਪਾਂ ਘੋੜਿਆਂ ਦਾ ਗੜ੍ਹ ਮੰਨਦੇ ਆ ਨਾ, ਤਾਂ ਇੱਕ ਗੱਲ ਅੱਜ ਮੇਰੀ ਤੁਸੀਂ ਨੋਟ ਕਰ ਲਿਓ, ਭਾਵੇਂ ਰਿਕਾਰਡ ਕਰਕੇ ਰੱਖ ਲਿਓ, ਇਹਨੇ ਆਉਣ ਵਾਲੇ ਦਿਨਾਂ ਦੇ ਵਿੱਚ ਤਹਿਲਕਾ ਮਚਾ ਦੇਣੀ ਆ। ਰਿਜ਼ਲਟਾਂ ਵਾਲੀ ਵੀ ਜਮਾਂ ਇਹਨੇ ਧੁੱਕੀ ਕੱਢ ਦੇਣੀ ਹੈਗੀ। ਤੇ ਬਹੁਤ ਜ਼ਿਆਦਾ ਟੌਪ ਦਾ ਵਛੇਰਾ ਤਿਆਰ ਹੋਇਆ। ਆਪਾਂ ਨੂੰ ਆਮ ਵੀ ਪਤਾ ਵੀ ਮੁਕਤਸਰ ਏਰੀਏ ਦੇ ਵਿੱਚ ਕੋਈ ਵਛੇਰਾ ਤਿਆਰ ਕਰਕੇ ਚਲਾਉਣਾ ਖਾਲਾ ਜੀ ਦਾ ਬਾੜਾ ਨਹੀਂ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਇਸ ਵਛੇਰੇ ਦੇ ਉੱਤੇ ਸਾਰਿਆਂ ਦੀਆਂ ਨਿਗਾਹਾਂ ਟਿਕੀਆਂ ਵੀਆਂ ਹੋਣਗੀਆਂ। ਵਧਾਈਆਂ ਦਿੰਦੇ ਆ ਬਾਈ ਹਰਜਿੰਦਰ ਨੂੰ ਤੇ ਉਹਦੇ ਛੋਟੇ ਭਰਾ ਬਾਈ ਰਾਮ ਨੂੰ, ਜਿਹਦੇ ਕੋਲ ਇਹ fatehraj ਵਛੇਰਾ ਤਿਆਰ ਹੋਇਆ। ਬਾਕੀ ਗੱਲਬਾਤ ਇਹਦੇ ਜਨਮ ਬਾਰੇ ਤੇ ਹੋਰ ਬਾਈ ਹਰਜਿੰਦਰ ਦੇ ਨਾਲ ਕਰਦੇ ਆ, ਆਜੋ ਫਿਰ।
ਸਤਿ ਸ਼੍ਰੀ ਅਕਾਲ ਜੀ ਦੋਸਤੋ, ਸਵਾਗਤ ਆ ਸਾਰੇ ਭਰਾਵਾਂ ਦਾ ਜਿੰਨੇ ਵੀ PENDU ZIMIDAAR Facebook page ਜਾਂ YouTube channel ਦੇ ਜ਼ਰੀਏ ਅੱਜ ਦੀ ਇਸ ਵੀਡੀਓ ਨੂੰ ਦੇਖ ਰਹੇ ਹੋ। ਸੋ ਦੋਸਤੋ, ਅਕਸਰ ਹੀ ਆਪਾਂ ਤੁਹਾਨੂੰ ਨੁਕਰੇ ਤੇ ਮਾਰਵਾੜੀ ਘੋੜੇ ਜਿਹੜੇ ਪੰਜਾਬ ਦੇ ਵਿੱਚ ਚੰਗੀਆਂ ਲਾਈਨਾਂ ਦੇ ਚੰਗਾ ਪ੍ਰੋਡਿਊਸ ਕਰਨ ਵਾਲੇ ਸ਼ੌਂਕੀਆ ਤੌਰ ਤੇ ਬਰੀਡਿੰਗ ਵਾਸਤੇ ਰੱਖੇ ਵੇ ਆ, ਦਿਖਾਉਣੇ ਰਹਿੰਦੇ ਆ। ਸੋ ਅੱਜ ਦੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਇੱਕ ਇਹੋ ਜਿਹਾ ਨੁਕਰਾ ਘੋੜਾ, ਘੋੜਾ ਨਹੀਂ ਆਪਾਂ ਕਹਿ ਸਕਦੇ, ਉਮਰ ਦੇ ਹਿਸਾਬ ਨਾਲ ਹਾਲੇ ਬਛੇਰਾ ਹੀ ਆ ਉਹ, ਪਰ ਜੇ ਤੁਸੀਂ ਉਹਨੂੰ ਕੱਦ ਕਾਠ ਤੇ ਬਾਡੀ ਵਾਲੇ ਪੱਖ ਤੋਂ ਦੇਖੋਗੇ ਤਾਂ ਤੁਹਾਨੂੰ ਐਂ ਲੱਗੂਗਾ ਵੀ ਕੋਈ ਚੰਗਾ ਉਮਰ ਦੇ ਹਿਸਾਬ ਨਾਲ ਵੱਡਾ ਘੋੜਾ ਬਣ ਕੇ ਤਿਆਰ ਹੋਇਆ ਹੋਵੇ।
ਸੋ ਅੱਜ ਜਿਹੜਾ ਆਪਾਂ ਤੁਹਾਨੂੰ ਜਵਾਲਾਮੁਖੀ ਘੋੜੇ ਦਾ ਬਛੇਰਾ ਦਿਖਾਉਣ ਲੱਗੇ ਆ, ਫਤਿਹ ਰਾਜ, ਬਹੁਤ ਸੋਹਣਾ ਬਛੇਰਾ ਤਿਆਰ ਹੋਇਆਗਾ। ਬਾਈ ਵਰਗਿਆਂ ਦੀ ਹੋਮ ਬਰੀਡ ਬੱਚਾ ਗਾ। ਇਹਦੀ ਮਾਂ ਵੀ ਬਹੁਤ ਜ਼ਿਆਦਾ ਚੰਗੀ ਨੁਕਰੀ ਘੋੜੀ ਆ, ਘਰ ਦਾ ਹੀ ਸਾਰਾ ਖਾਨਦਾਨ ਆ ਦੋਸਤੋ। ਤੇ ਅੱਜ ਆਪਾਂ ਪਿੰਡ ਕਰਾਈ ਵਾਲੇ ਬੈਠੇ ਆਂਗੇ, ਮੁਕਤਸਰ ਏਰੀਏ ਦਾ ਪਿੰਡ ਆ ਇਹ। ਮਲੋਟ ਤੋਂ ਤਕਰੀਬਨ ਦਸ ਕੁ ਕਿਲੋਮੀਟਰ ਹੋਣਾ ਤੇ ਮੁਕਤਸਰ ਤੋਂ ਵੀਹ ਬਾਈ ਕੁ ਕਿਲੋਮੀਟਰ ਪੈ ਜਾਂਦਾ ਪਿੰਡ ਇਹ। ਸੋ ਜਿਹੜਾ ਇਹ ਵਛੇਰਾ ਅੱਜ ਆਪਾਂ ਤੁਹਾਨੂੰ ਜਵਾਲਾਮੁਖੀ ਦਾ ਦਿਖਾਉਣ ਲੱਗੇ ਆ, ਮੈਨੂੰ ਨਹੀਂ ਲੱਗਦਾ ਵੀ ਤੁਸੀਂ, ਚਲੋ ਕੱਦ ਕਾਠ ਤਾਂ ਆਪਾਂ ਨੂੰ ਆਮ ਤੌਰ ਤੇ ਮਿਲ ਹੀ ਜਾਂਦੇ ਆ, ਇਸ ਵਛੇਰੇ ਨੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਵੀ ਬਹੁਤ ਜ਼ਿਆਦਾ ਚੰਗਾ ਕੀਤਾ ਛੋਟੀ ਉਮਰ ਦੇ ਵਿੱਚ, ਤੇ ਬਣਤਰਾਂ ਦੇ ਵਿੱਚ ਬਹੁਤ ਜ਼ਿਆਦਾ ਸੋਹਣਾ। ਆਮ ਆਪਾਂ ਦੇਖਦੇ ਹਾਂ ਵੀ ਜਿੱਥੇ ਹਾਈਟ ਆ ਜਾਂਦੀ ਆ ਉੱਥੇ ਬਰੀਕੀਆਂ ਘੱਟ ਜਾਂਦੀਆਂ ਨੇ, ਬਣਤਰ ਦੇ ਵਿੱਚ ਕਨਫਰਮੇਸ਼ਨ ਦੇ ਵਿੱਚ ਫਰਕ ਪੈ ਜਾਂਦਾ। ਪਰ ਇਸ ਵਛੇਰੇ ਨੂੰ ਜਦੋਂ ਤੁਸੀਂ ਬਾਈ ਦੇ ਘਰ ਆ ਕੇ ਜਾਂ ਵੀਡੀਓ ਦੇ ਵਿੱਚ ਦੇਖੋਗੇ, ਤੁਹਾਨੂੰ ਐਂ ਲੱਗੂ ਵੀ ਸਾਰੇ ਪਾਸਿਆਂ ਤੋਂ ਬੱਚਾ ਇਹ ਪੂਰਾ ਗਾ। ਸੋ ਬਾਈ ਵਰਗਿਆਂ ਨੇ ਇਹਦੀ ਸਟੱਡ ਸਰਵਿਸ ਹੁਣ ਓਪਨ ਕੀਤੀ ਆ। ਕਿੰਨੀ ਉਮਰ ਹੋ ਗਈ, ਕਿੰਨੇ ਮਹੀਨਿਆਂ ਦਾ ਹੋ ਗਿਆ ਤੇ ਬਾਕੀ ਦੀ ਗੱਲਬਾਤ ਆ ਵੀ ਫੀਸ ਕਿੰਨੀ ਰੱਖੀ ਆ, ਕਿਹੜੇ ਹਿਸਾਬ ਨਾਲ ਸਰਵਿਸ ਦੇਣਗੇ, ਉਹ ਗੱਲਬਾਤ ਸਾਰੀ ਆਪਾਂ ਬਾਈ ਹਰਜਿੰਦਰ ਜੀ ਤੋਂ ਕਲੀਅਰ ਕਰਾਂਗੇ। ਨਾਲ ਆਪਣੇ ਇੱਧਰ ਬਾਈ ਹਰਜਿੰਦਰ ਜੀ ਬੈਠੇ ਆ ਤੇ ਇੱਧਰਲੇ ਪਾਸੇ ਇਹਨਾਂ ਦੇ ਨਾਲ ਬ੍ਰਦਰ ਬੈਠੇ ਆ ਬਾਈ ਰਾਮ ਜੀ। ਬਾਕੀ ਜਿਹੜੇ ਨਾਲ ਆਪਣੇ ਮਿੱਤਰ ਪਿਆਰੇ ਬੈਠੇ ਆ, ਇਹਨਾਂ ਬਾਰੇ ਵੀ ਤੁਹਾਨੂੰ ਇੰਟਰੋਡਿਊਸ ਕਰਾਵਾਂਗੇ। ਪਹਿਲਾਂ ਆਪਾਂ ਬਾਈ ਵਰਗਿਆਂ ਦਾ ਸਵਾਗਤ ਕਰਦੇ ਹਾਂ। ਬਾਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ
ਸਤਿ ਸ਼੍ਰੀ ਅਕਾਲ ਬਾਈ ਜੀ, ਬਹੁਤ ਬਹੁਤ ਸਤਿ ਸ਼੍ਰੀ ਅਕਾਲ ਜੀ।
ਨੂੰ। ਬਾਈ ਹਰਜਿੰਦਰ ਜੀ, ਜਿਵੇਂ ਪਿੰਡ ਦਾ ਤਾਂ ਮੈਂ ਐਡਰੈਸ ਕਲੀਅਰ ਕਰਤਾ ਜੀ ਭਰਾਵਾਂ ਨੂੰ, ਮੁਕਤਸਰ ਜ਼ਿਲ੍ਹੇ ਦਾ ਆਪਣਾ ਪਿੰਡ ਪੈ ਜਾਂਦਾ ਜੀ।
ਹਾਂਜੀ ਹਾਂਜੀ, ਕਰਾਈ ਵਾਲਾ ਪਿੰਡ ਆ ਜੀ ਆਪਣਾ, ਤੇ ਮਲੋਟ ਤੋਂ ਮੁਕਤਸਰ ਦੇ ਵਿਚਾਲੇ ਜੇ ਰਹਿ ਗਿਆ।
ਹਾਂਜੀ ਬਾਈ, ਜਿਹੜਾ ਮੇਨ ਰੋਡ ਆਉਂਦਾ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ। ਤੇ ਬਾਈ ਜੀ ਜਿੰਨੇ ਭਰਾ ਪਹਿਲਾਂ ਆਪਣੇ ਨਾਲ ਬੈਠੇ ਇਹਨਾਂ ਬਾਰੇ ਆਪਣੇ ਮਿੱਤਰਾਂ ਬਾਰੇ।
ਇਹ ਸਾਡੇ ਤਾਇਆ ਜੀ ਦੇ ਬੇਟੇ ਨੇ ਵੀਰ ਦਵਿੰਦਰ ਜੀ, ਤੇ ਉਹ ਸਾਡੇ ਸ਼ਮਸ਼ੇਰ ਜੀ, ਇਹ ਕੈਨੇਡਾ ਦੇ ਪੀ ਆਰ ਨੇ।
ਹਾਂਜੀ ਹਾਂਜੀ ਬਾਈ,
ਇਹ ਬਖਸ਼ੀਸ਼ ਨੇ, ਉਹ ਜੋਗਾ ਜੀ ਨੇ। ਘੋੜੇ ਦੀ ਸਾਂਭ ਸੰਭਾਲ ਇਹ ਦੋਨੇ ਭਰਾ ਕਰਦੇ ਨੇ।
ਠੀਕ ਹੈ। ਇਹ ਬਾਈ ਜੋਗਾ ਕਰਦਾ ਜੀ ਨਾਲ।
ਹਾਂਜੀ, ਇਹ ਇਹ ਸੰਭਾਲਦੇ ਜੀ ਘੋੜੇ ਨੂੰ।
ਠੀਕ ਹੈ ਜੀ। ਤੇ ਤੁਹਾਡੇ ਬ੍ਰਦਰ ਬਾਈ ਰਾਮ ਵੀ, ਇਹ ਵੀ ਕੈਨੇਡਾ ਦੇ ਵਿੱਚ ਹੀ ਸੈਟਲ ਨੇ ਜੀ ਵੈਸੇ।
ਹਾਂਜੀ, ਇਹ ਵੀ ਕੈਨੇਡਾ, ਇਹ ਵੀ ਕੈਨੇਡਾ ਦੇ ਪੀ ਆਰ ਆ ਜੀ।
ਠੀਕ ਹੈ ਜੀ, ਠੀਕ ਹੈ ਬਾਈ।
ਹਾਂਜੀ।
ਤੇ ਬਾਈ ਥੋੜ੍ਹੀ ਜਿਹੀ ਗੱਲਬਾਤ ਆਪਾਂ ਐਂ ਸ਼ੁਰੂ ਕਰ ਲਈਏ ਵੀ ਪਹਿਲਾਂ ਵੀ ਜਿੰਨਾ ਕੁ ਮੈਨੂੰ ਤੁਹਾਡੇ ਬਾਰੇ ਪਤਾ ਲੱਗਿਆ ਸੀ, ਇੱਕ ਨੁਕਰਾ ਘੋੜਾ ਆਪਣੇ ਕੋਲੇ ਪਹਿਲਾਂ ਵੀ ਹੁੰਦਾ ਸੀ ਇਸ ਬੱਚੇ ਤੋਂ।
ਹਾਂ, ਆਪਣੇ ਕੋਲੇ ਪਹਿਲਾਂ ਵੀ ਭਾਗਸਰ ਵਾਲੇ ਦਾ ਸੀਗਾ ਜੀ, ਸੁਲਤਾਨ ਦਾ ਬੱਚਾ ਸੀਗਾ, ਤੇ ਉਹ ਵੀ ਬਹੁਤ ਚੰਗਾ ਸੀ।
ਠੀਕ ਹੈ ਜੀ। ਹਾਂਜੀ।
ਉਹਦੇ ਨਾਲ ਵੀ ਅਸੀਂ ਬਹੁਤ ਘੋੜੀ ਮੇਟ ਕਰਾਈ ਤੇ ਰਿਜ਼ਲਟ ਚੰਗੇ ਆਏ।
ਅੱਛਾ। ਹਾਂਜੀ ਬਾਈ।
ਤੇ ਉਦੋਂ ਇਹ ਭਾਈ ਸਾਹਿਬ ਚਲੇ ਗਏ, ਮੈਂ ਇਕੱਲਾ ਰਹਿ ਗਿਆ, ਆਪਣੀ ਨਾਲ ਆੜ੍ਹਤ ਦਾ ਕੰਮ ਆ, ਤੇ ਫਿਰ ਮੈਨੂੰ ਥੋੜ੍ਹੀ ਜਿਹੀ ਆਉਂਦਾ ਸੀ, ਤੇ ਫਿਰ ਉਹ ਅਸੀਂ ਮੈਂ ਸੇਲ ਕਰਤਾ।
ਹਾਂਜੀ ਬਾਈ। ਹਾਂਜੀ। ਠੀਕ ਹੈ ਬਾਈ।
ਇਹ ਉਦੋਂ ਘਰੇ ਪੈਦਾ ਹੋਇਆ ਸੀਗਾ।
ਅੱਛਾ ਜੀ।
ਹਾਂਜੀ, ਬਸ ਇਹ ਇਹਦੀ ਸਾਂਭ ਸੰਭਾਲ ਕਰਨ ਲੱਗ ਪਏ ਤੇ ਚਲੋ ਇਹ ਤਿਆਰ ਹੋ ਗਿਆ।
ਹਾਂਜੀ। ਤੇ ਬਾਈ ਆਪਣੇ ਫਤਿਹ ਰਾਜ ਬਾਰੇ ਆਪਾਂ ਗੱਲਬਾਤ ਹੁਣ ਦੱਸੀਏ ਭਰਾਵਾਂ ਨੂੰ ਵੀ ਐਗਜੈਕਟ ਹੁਣ ਮੌਕੇ ਤੇ ਇਹਦੀ ਕਿੰਨੀ ਉਮਰ ਹੋ ਗਈ ਜੀ?
ਤੇ ਉਮਰ ਇਹਦੀ ਜੀ ਤੀਹ ਮਹੀਨੇ ਹੋ ਗਈ।
ਹਾਂਜੀ।
ਇਹਨੇ ਜੂਨ 'ਚ ਜਾ ਕੇ ਤਿੰਨ ਸਾਲ ਦਾ ਹੋ ਜਾਣਾ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਮੰਨ ਲਓ ਵੀ ਜਿਹੜੀ ਗੱਲਬਾਤ ਮੈਂ ਪਹਿਲਾਂ ਭਰਾਵਾਂ ਨੂੰ ਦੱਸ ਕੇ ਹਟਿਆ ਜੀ, ਵੀ ਆਮ ਜੇ ਕੋਈ ਭਰਾ ਆ ਕੇ ਦੇਖੂਗਾ ਬੰਦਾ ਇਹਨੇ ਯਕੀਨ ਨਹੀਂ ਕਰਨਾ ਵੀ ਯਾਰ ਵੀ ਤੀਹ ਮਹੀਨੇ ਉਮਰ ਆ, ਵੀ ਖਬਣੀ ਝੂਠ ਬੋਲਦੇ ਆ, ਕਿਉਂਕਿ ਹਾਈਟ ਬਹੁਤ ਜ਼ਿਆਦਾ ਕਰ ਗਿਆ ਜੀ ਛੋਟੀ ਉਮਰ ਦੇ ਵਿੱਚ।
ਹਾਂ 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 ਨਹੀਂ ਨਹੀਂ, ਆਪਣੇ ਘਰ ਇਹਦਾ ਪੈਦਾ ਹੋਇਆ, ਇਹਦੀਆਂ ਬਕਾਇਦਾ ਜਦੋਂ ਇਹਦਾ ਜਨਮ ਹੁੰਦਾ ਨਾ ਰਾਤ ਨੂੰ, ਤੇ ਉਸ ਟਾਈਮ ਤੇ ਆਪਾਂ ਫੋਟੋ ਨਹੀਂ ਕਰ ਲੈਂਦੇ ਜਿਵੇਂ ਸੋਸ਼ਲ ਮੀਡੀਆ ਤੇ ਆਪਾਂ ਉਦੋਂ ਦੀ ਫੋਟੋ ਇਹਦੀ ਪਈ ਹੋਈ ਆਪਣੇ ਕੋਲ।
ਆਮ ਤੌਰ ਤੇ ਆਪਾਂ ਜੋ ਵੀ ਦੇਖਦੇ ਹਾਂ ਨਾ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਤਾਂ ਸਹੀ ਜੈਨੂਅਨ ਆ, ਹਾਈਟ ਵੀ ਅਠ ਅੱਠ ਪਲੱਸ ਹੀ ਲਾ ਲਓ ਤੁਸੀਂ, ਅਠ ਅੱਠ ਹੀ ਲਾ ਲਓ ਹੈਗਾ।
ਹਾਂਜੀ, ਬਿਲਕੁਲ ਬਾਈ।
ਬਾਕੀ ਹਾਈਟ ਇੱਕ ਅਲੱਗ ਚੀਜ਼ ਆ ਨਾ, ਹਾਈਟ ਚਲੋ ਚੰਗੀ ਗੱਲ ਆ, ਬਟ ਬਰੀਕੀਆਂ ਬਹੁਤ ਆ, ਸੁਨੱਖਾ ਵੀ ਆ, ਮਜ਼ਬੂਤ ਵੀ ਆ।
ਹਾਂਜੀ ਹਾਂਜੀ। ਬਰੀਕੀਆਂ ਬਹੁਤ ਆ। ਹਾਂਜੀ ਬਾਈ।
ਹੁਣ ਜਿਹੜਾ ਤੁਸੀਂ ਇਹਦਾ ਪੈਰ ਵੇਖੋਗੇ, ਸੁੰਬ ਵੇਖੋਗੇ ਤੇ ਬਹੁਤ ਮਤਲਬ ਵੱਡੇ ਘੋੜਿਆਂ ਦੇ ਮੁਕਾਬਲੇ ਚ ਆਉਂਦਾ ਵੀ ਜਿਵੇਂ ਜ਼ਿਆਦਾ ਵੱਡੇ ਉਮਰ ਦਾ ਹੋਵੇ, ਪਰ ਹੈ ਹਜੇ ਬੱਚਾ ਇਹ, ਦੋ ਦੰਦ ਹੋਇਆ ਹੁਣ।
ਬਹੁਤ ਮਜ਼ਬੂਤ ਹੈ। ਹਾਂਜੀ ਹਾਂਜੀ। ਬੱਚਾ ਜੀ।
ਤੇ ਚਲੋ ਸਾਡੇ ਭਾਜੀ ਦਾ ਬਹੁਤ ਚੰਗਾ ਭਾਈ।
ਹਾਂਜੀ। ਬਾਕੀ ਇੱਕ ਚੀਜ਼ ਦੇਖੀ ਹੈ ਜੀ, ਹਾਲੇ ਤਾਂ ਮੰਨ ਲਓ ਵੀ ਇਹਦੇ 'ਚ ਨਿਆਣਪੁਣਾ ਬਹੁਤ ਆ ਜੀ ਉਮਰ ਦੇ ਹਿਸਾਬ ਨਾਲ, ਇਸ ਚੀਜ਼ ਤੋਂ ਸਾਰਾ ਅੰਦਾਜ਼ਾ ਲੱਗ ਜਾਂਦਾ ਜੀ।
ਹਾਂਜੀ
ਜਦੋਂ ਮੰਨ ਲਓ ਅੱਗੇ ਘੋੜੀਆਂ ਘੋੜੀਆਂ ਕਵਰ ਹੋਣਗੀਆਂ, ਜੋ ਹੰਕਾਰ ਇਹਦੇ 'ਚ ਅੱਗੇ ਜਾ ਕੇ ਆਉਣਾ ਜੀ ਉਮਰ ਦੇ ਹਿਸਾਬ ਨਾਲ, ਜਦੋਂ ਪੂਰਾ ਆਪਦੇ ਜੋਬਨ ਤੇ ਹੋ ਗਿਆ ਜੀ।
ਹਾਂਜੀ
ਜਿਵੇਂ ਆਪਾਂ ਆਮ ਹੀ ਸੁਣਦੇ ਆ ਵੀ ਪੰਜ ਸਾਲ ਦੀ ਉਮਰ ਦੇ ਵਿੱਚ ਜਾ ਕੇ ਘੋੜਾ ਪ੍ਰੋਪਰ ਬਣਦਾ ਜੀ, ਉਸ ਚੀਜ਼ ਨੂੰ ਤਾਂ ਹਜੇ ਹੋਰ ਵੀ ਬਹੁਤ ਸਮਾਂ ਪਿਆ ਜੀ, ਉਦੋਂ ਤੱਕ ਤਾਂ ਇਹਨੇ ਬਹੁਤ ਕੁਛ ਕਰ ਲਿਆ।
ਹਾਂਜੀ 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 ਟਾਈਮ ਲੱਗ ਜਾਂਦਾ ਘੋੜਾ ਤਿਆਰ ਹੋਣ ਤੇ ਤਾਂ ਪੰਜ ਸਾਲ ਹੀ ਲੱਗਦੇ ਆ। ਚਲੋ ਦੱਸਣ ਤੋਂ ਲੱਗ ਹੀ ਜਾਂਦਾ ਨਾ ਵੀ ਮੈਂ ਹੈਗਾ।
ਹਾਂਜੀ ਹਾਂਜੀ। ਵੈਸੇ ਹੁਣ ਘੋੜਾ ਬਣ ਕੇ ਤਿਆਰ ਹੋ ਗਿਆ, ਮੇਰੇ ਕਹਿਣ ਦਾ ਮਤਲਬ ਇਹ ਹੈ ਜੀ ਵੀ ਹਜੇ ਇਹਦੇ ਕੋਲੇ ਸਮਾਂ ਹੋਰ ਬਹੁਤ ਪਿਆ, ਬਹੁਤ ਕੁਛ ਕਰਨ ਨੂੰ।
ਹਜੇ ਤਾਂ ਇਹਨੇ ਤਿਆਰ ਹੋਣਾ ਜੀ, ਹਾਈਟ ਹਜੇ ਇਹ ਸੱਤਰ ਪਲੱਸ ਜਾਊਗਾ ਜੀ।
ਹਾਈਟ ਚੰਗੀ ਕਰ ਜਾਣੀ ਹੈ ਜੀ ਇਹਨੇ ਸੱਤਰ ਪਲੱਸ।
ਹਾਂਜੀ
ਹਾਂ, ਉਹ ਇੱਕ ਐ ਹੁੰਦਾ ਬਾਈ ਹਰਜਿੰਦਰ ਜੀ, ਇੱਕ ਤਾਂ ਹੁੰਦਾ ਇਕੱਲਾ ਕਹਿਣ ਨੂੰ ਜੀ, ਪਰ ਇਹ ਆ ਵੀ ਜਿਵੇਂ ਕਹਿ ਦਈਏ ਵੀ ਜਮਾ ਪ੍ਰੂਵ ਨਾਲ ਆ, ਜਦੋਂ ਮਰਜ਼ੀ ਕੋਈ ਆ ਕੇ ਭਰਾ ਤਸੱਲੀ ਕਰ ਸਕਦਾ ਹਨਾ, ਸਾਹਮਣੇ ਦੱਸਦਾ।
ਹਾਂਜੀ। ਨਹੀਂ ਹਾਂ, ਦੇਖਣਾ ਚਾਹੀਦਾ ਜਾਨਵਰ, ਆਪਾਂ ਸ਼ੌਂਕ ਨੂੰ ਰੱਖਿਆ ਤੇ ਵੇਖਣਾ ਹੀ ਆ, ਮਤਲਬ ਵਿਖਾਉਣ ਵਾਸਤੇ ਰੱਖਿਆ, ਇਹਨੂੰ ਦੇਖਣ ਆ ਕੇ ਫੇਰ ਪਤਾ ਲੱਗਦਾ ਜੀ ਜਾਨਵਰ ਦਾ।
ਹੂੰ ਹੂੰ ਬਿਲਕੁਲ ਬਾਈ।
ਚਲੋ ਵੀਡੀਓ ਤੇ ਜਾਂ ਬੋਲਣ ਤੇ ਉਹ ਇੱਕ ਅਲੱਗ ਚੀਜ਼ ਆ, ਪਰ ਜਦੋਂ ਕੋਲੇ ਆ ਕੇ ਆਪਾਂ ਦੇਖਦੇ ਆ ਨਾ, ਜਿੰਨੇ ਬਹੁਤ ਸੱਜਣ ਆਏ ਇਹਨੂੰ ਦੇਖਣ, ਬਹੁਤ ਸੱਜਣ, ਬੜੇ ਭਰਾ ਆਏ ਆ, ਕਈਆਂ ਨੇ ਮੰਗਿਆ ਵੀ, ਮੈਂ ਕਿਹਾ ਨਹੀਂ ਜੀ, ਮੈਂ ਕਿਹਾ ਵੀ ਮੈਂ ਪਹਿਲਾਂ ਘੋੜਾ ਰੱਖਿਆ ਸੀਗਾ, ਉਹ ਮੈਂ ਵੇਚਤਾ, ਤਾਂ ਮੈਂ ਕਿਹਾ ਵੀ ਮੈਂ ਇਹ ਵੇਚਣਾ ਨਹੀਂ, ਸੇਲ ਨਹੀਂ ਕਰਨਾ, ਮੈਂ ਇਹਦਾ ਤਾਂ ਸ਼ੌਂਕ ਦਾ ਰੱਖਿਆ ਹੋਇਆ, ਤਿਆਰ ਕਰਾਂਗੇ ਇਹਨੂੰ, ਆਸਟ੍ਰੇਲੀਅਨ ਬਣਾਵਾਂਗੇ।
ਹਾਂਜੀ ਬਾਈ। ਹਾਂਜੀ ਹਾਂਜੀ। ਹਾਂਜੀ ਬਾਈ। ਠੀਕ ਹੈ ਜੀ। ਹਾਂਜੀ ਬਾਈ।
ਤਾਂ ਉਹ ਬਣਿਆ ਤੇ ਬਣਿਆ ਤੇ ਚਲੋ ਗੱਲ ਵੀ ਚੱਲਦੀ ਹੈ।
ਹਾਂਜੀ
ਮੈਂ ਮੇਲੇ ਤੇ ਇੱਕ ਦਿਨ ਲੈ ਕੇ ਗਿਆ ਸੀਗਾ, ਤਾਂ ਅਗਲੇ ਦਿਨ ਆਪਾਂ ਇਹਨੂੰ ਲੈ ਕੇ ਨਹੀਂ ਗਏ, ਮੈਂ ਕਿਹਾ ਠੰਡ ਜ਼ਿਆਦਾ, ਇੱਕ ਉੱਥੇ ਭੀੜ ਜ਼ਿਆਦਾ ਸੀਗੀ।
ਹਾਂਜੀ ਬਾਈ।
ਤੇ ਬਹੁਤ ਭਰਾਵਾਂ ਦੇ ਫੋਨ ਆਏ ਜੀ ਅਸੀਂ ਤੁਹਾਡਾ ਵਛੇਰਾ ਘੋੜਾ ਵੇਖਣ ਆਏ ਅਸੀਂ।
ਹਾਂਜੀ ਬਾਈ।
ਤੇ ਫਿਰ ਮੈਂ ਦੁਬਾਰੇ ਫੇਰ ਲੈ ਕੇ ਗਿਆ, ਡਿਮਾਂਡ ਕਰਨ ਤੇ ਪੰਦਰਾਂ ਤਰੀਕ ਨੂੰ ਅਸੀਂ ਦੁਬਾਰੇ ਇਹਨੂੰ ਫੇਰ ਲੈ ਕੇ ਗਏ ਮੇਲੇ ਤੇ ਵਿਖਾਉਣ ਵਾਸਤੇ, ਤੇ ਬੜੇ ਭਰਾਵਾਂ ਨੇ ਆ ਕੇ ਵੇਖਿਆ ਔਰ ਸਭ ਨੇ ਕਿਹਾ ਵੀ ਬਹੁਤ ਚੰਗਾ, ਵੀ ਸਭ ਨੇ, ਸੁਨੱਖਾ ਵੀ ਆ, ਕੱਦ ਵੀ ਬਹੁਤ ਆ ਤੇ ਮਜ਼ਬੂਤ ਵੀ ਬਹੁਤ ਆ।
ਅੱਛਾ ਜੀ। ਹਾਂਜੀ ਬਾਈ। ਹਾਂਜੀ। ਠੀਕ ਹੈ ਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ
ਫਿਰ ਜਿਹੜਾ ਮਾਂ ਇਹਦੀ ਆ, ਉਹ ਰਾਜੂ ਡੋੜ ਦੀ ਆ, ਉਹ ਵੀ ਬਹੁਤ ਮਜ਼ਬੂਤ ਘੋੜੀ ਆ।
ਹਾਂਜੀ ਬਿਲਕੁਲ ਜੀ। ਹਾਂਜੀ
ਸੁਨੱਖੀ ਤਾਂ ਹੈਗੀ ਆ, ਮਜ਼ਬੂਤ ਵੀ ਬਹੁਤ ਆ। ਆਮ ਘੋੜਿਆਂ ਜਿੱਡੇ ਜਿੱਡੇ ਉਹਦੇ ਸੁੰਬ ਆ, ਪੈਰ ਆ ਜਿਹੜਾ ਬਹੁਤ ਵੱਡਾ, ਉਹਦੀ ਮਤਲਬ ਖੁਰੀ ਬਹੁਤ ਵੱਡੀ ਲੱਗਦੀ ਆ।
ਹਾਂਜੀ ਬਾਈ। ਹਾਂਜੀ ਬਾਈ।
ਤੇ ਮਤਲਬ ਚਾਰ ਚਫੇਰੋਂ ਨੁਕਰਾ ਹੀ ਆ ਜੀ।
ਬਿਲਕੁਲ ਜੀ।
ਹਾਂਜੀ
ਆ ਖਾਨਦਾਨ ਰਾਜੂ ਵਾਲੇ ਪਾਸਿਓਂ ਵੀ, ਮਾਂ ਵਾਲੇ ਪਾਸਿਓਂ ਚੰਗਾ ਆ ਗਿਆ ਜੀ।
ਹਾਂਜੀ। ਪਿਓ ਤਾਂ ਜਵਾਲਾਮੁਖੀ ਆ, ਹਾਂ ਵੀ ਲਾਈਨ ਸਮੁੰਦਰ ਆ ਗਈ ਆ, ਮਜ਼ਬੂਤ ਵੀ ਆ ਤੇ ਇਹ ਸੁਨੱਖਾ ਵੀ ਆ ਤੇ ਵੱਡਾ ਵੀ ਆ।
ਜਵਾਲਾਮੁਖੀ ਸਮੁੰਦਰ ਵਾਲੀ ਲਾਈਨ ਆ ਗਈ ਜੀ। ਹਾਂਜੀ। ਬਾਕੀ ਸਫਾਈ 'ਚ ਵੀ ਹੈਗਾ ਜੀ, ਜਿਹੜੀ ਰਹਿੰਦੀ ਗੱਲ ਆ ਨਾ, ਕਮੀ ਹੈ ਨਹੀਂ ਭਰਾਵਾਂ ਨੂੰ।
ਹਾਂ, ਮਤਲਬ ਕੋਈ ਕਮੀ ਹੈ ਨਹੀਂ ਜੀ ਕੋਈ, ਮਤਲਬ ਦਿਸ ਜਾਣਾ, ਬਾਕੀ ਵੇਖਣਾ ਵੀ ਚਾਹੀਦਾ ਆ ਕੇ, ਵੀ ਆ ਕੇ ਪਤਾ ਲੱਗਦਾ, ਹੋ ਸਕਦਾ ਸਾਨੂੰ ਨਾ ਪਤਾ ਲੱਗਦੀ ਹੋਵੇ ਕੋਈ ਕਮੀ।
ਵੈਸੇ ਵੀਡੀਓ ਦੇ ਵਿੱਚ ਸਾਰਾ ਦਿਸ ਹੀ ਜਾਣਾ, ਵੇਖਣਾ ਵੀ ਚਾਹੀਦਾ ਜੀ। ਹਾਂਜੀ ਹਾਂਜੀ
ਵੀ ਸਾਡੇ ਤਾਂ ਮਾਂ ਤਾਂ ਆਪਦੇ ਪੁੱਤ ਨੂੰ ਸਲਾਉਂਦੀ ਆ ਵੀ ਸਾਡੇ ਭਾ ਦੀ ਤਾਂ ਵੀ ਬਹੁਤ ਚੰਗਾ।
ਹਾਂਜੀ ਹਾਂਜੀ ਹਾਂ ਬਿਲਕੁਲ ਜੀ।
ਤੇ ਬਾਕੀ ਭਰਾ ਦੱਸਣਗੇ, ਕੋਈ ਸੱਜਣ ਆ ਕੇ ਵੇਖਣਗੇ, ਉਹ ਦੱਸਣਗੇ ਵੀ ਕੀ ਮਤਲਬ ਕੋਈ ਹੈ।
ਹਾਂਜੀ ਹਾਂਜੀ
ਪਰ ਜਿੰਨੇ ਵੀ ਆਏ ਆ ਵੀ ਰੂਹ ਹੀ ਖੁਸ਼ ਹੋਈ ਆ।
ਹੂੰ
ਮੇਲੇ ਤੇ ਲੈ ਕੇ ਗਏ ਆਪਾਂ, ਕਦੇ ਆਪਾਂ ਲੈ ਕੇ ਨਹੀਂ ਜਾਂਦੇ ਜਾਨਵਰ, ਅਸੀਂ ਕਹਿਣ ਤੇ ਭਰਾਵਾਂ ਦੇ ਅਸੀਂ ਲੈ ਗਏ।
ਹਾਂਜੀ ਬਾਈ।
ਉੱਥੇ ਜਾ ਕੇ ਕਈ ਵਾਰ ਲੱਗਦਾ ਯਾਰ ਉੱਥੇ ਆਏ ਮਤਲਬ, ਪਰ ਉੱਥੇ ਜਾ ਕੇ ਸਾਡਾ ਮਨ ਬਹੁਤ ਖੁਸ਼ ਹੋਇਆ ਵੀ ਹਾਂ ਸੇਵਾ ਕੀਤੀ ਇਹਦੀ ਤਾਂ ਸਵਾਦ ਆ ਗਿਆ।
ਠੀਕ ਹੈ ਜੀ।
ਵੀ ਜਦੋਂ ਜਾਂਦਾ ਸੀ ਨਾ ਤਾਂ ਲੋਕ ਖੜ੍ਹ ਖੜ੍ਹ ਪੁੱਛਦੇ ਸੀ ਵੀ ਕਿਹੜੇ ਪਿੰਡੋਂ ਆਇਆ।
ਹਾਂਜੀ ਬਾਈ।
ਉਦੋਂ ਫਿਰ ਐਂ ਆਪਦੇ ਆਪ ਨੂੰ ਕਰੰਟ ਜਿਹਾ ਹੁੰਦਾ ਵੀ ਠੀਕ ਆ ਯਾਰ, ਹੌਸਲਾ ਜਿਹਾ ਹੁੰਦਾ ਨਾ ਵੀ ਯਾਰ ਆਪਾਂ ਜੇ ਪਾਲਿਆ ਨਾ ਤੇ ਫਿਰ ਨਖਰਾ ਥੋੜ੍ਹਾ ਜਿਹਾ ਹਾਂ ਹੈਗਾ ਹੀ ਆ ਯਾਰ।
ਹਾਂਜੀ, ਹੌਸਲਾ ਹੋਰ ਵੱਧਦਾ ਜੀ। ਹਾਂਜੀ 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 ਹਾਂਜੀ, ਕਿਉਂਕਿ ਉੱਥੇ ਤੁਸੀਂ ਮੰਡੀ ਤੇ ਹੋਰ ਵੀ ਘੋੜੇ ਮੇਲੇ ਤੇ ਦੇਖੇ ਆ ਜੀ, ਤੇ ਉੱਥੇ ਜਦੋਂ ਬਰਾਬਰ ਆਪਾਂ ਤੁਰੇ ਫਿਰਦੇ ਦੇਖਦੇ ਆ, ਫਿਰ ਆਪਾਂ ਨੂੰ ਪਤਾ ਲੱਗਦਾ ਵੀ ਆਪਾਂ ਕਿੱਥੇ ਕੁ ਜੇ ਖੜੇ ਆ ਇਸ ਵਕਤ, ਹਨਾ।
ਹਾਂ, ਸਾਰੇ ਚੰਗੇ ਆ। ਹਾਂਜੀ ਹਾਂਜੀ ਹਾਂਜੀ
ਥੋੜ੍ਹਾ ਜਿਹਾ ਜੱਜਮੈਂਟ ਉਸ ਚੀਜ਼ ਨਾਲ ਵੀ ਹੁੰਦੀ ਆ। ਤੇ ਬਾਕੀ ਬਾਈ ਇੱਕ ਐਂ ਆ ਵੀ ਮੰਨ ਲਓ ਜਿਵੇਂ ਕਹਿ ਦਈਏ ਵੀ ਜਦੋਂ ਆਪਣੇ ਮੰਨ ਲਓ ਵੋਟਾਂ ਵੋਟਾਂ ਹੁੰਦੀਆਂ ਨੇ ਜੀ ਇਲੈਕਸ਼ਨ ਵੇਲੇ, ਆਮ ਤੌਰ ਤੇ ਜਿਵੇਂ ਆਪਾਂ ਕਹਿ ਨਹੀਂ ਦਿੰਦੇ ਵੀ ਹੌਟ ਸੀਟ ਹੈ ਜੀ ਇਹ, ਇਸੇ ਤਰ੍ਹਾਂ ਤੁਹਾਡਾ ਜਿਹੜਾ ਮੁਕਤਸਰ ਏਰੀਆ ਜੀ, ਇਹ ਤਾਂ ਮੇਨ ਇਸ ਚੀਜ਼ ਨੂੰ ਮੰਨਿਆ ਗਿਆ ਜੀ, ਹਨਾ।
ਹਾਂਜੀ ਹਾਂਜੀ। ਨਹੀਂ, ਸੀਟ ਵੀ ਹੌਟ ਆ ਤੇ ਜਿਵੇਂ ਕਹਿ ਦਈਏ ਵੀ ਕੈਂਡੀਡੇਟ ਵੀ ਹੌਟ ਆ, ਸਾਰੇ ਸੱਜਣਾਂ ਦੀ ਅੱਖ ਹੀ ਐਸੇ ਤੇ।
ਹਾਂਜੀ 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 ਕੈਂਡੀਡੇਟ, ਹਾਂਜੀ, ਉਹੀ ਕਹਿ ਰਿਹਾ ਵੀ ਇੱਥੇ ਤਾਂ ਤੁਹਾਡੇ ਏਰੀਏ ਦੇ ਵਿੱਚ ਅੜਫਾਸ ਜ਼ਿਆਦਾ ਚੱਲਦੀ ਆ ਕੰਪੀਟੀਸ਼ਨ ਘੋੜਿਆਂ ਨੂੰ ਲੈ ਕੇ, ਬਰੀਡਰ ਬਹੁਤ ਆ ਜੀ ਪੁਰਾਣੇ ਤੁਹਾਡੇ ਏਰੀਏ ਦੇ ਵਿੱਚ।
ਹਾਂਜੀ, ਕੰਪੀਟੀਸ਼ਨ ਹਾਂ। ਹਾਂਜੀ, ਨਹੀਂ ਬਾਕੀ ਸਾਰੇ ਭਰਾ ਆਪਣੇ ਵੀ ਸਭ ਨਾਲ ਹੀ ਆਪਣਾ ਮੋਹ ਆ।
ਹਾਂ।
ਜਿਵੇਂ ਜਿੰਨੇ ਵੀ ਇੱਥੇ ਘੋੜਿਆਂ ਵਾਲੇ ਉਹ ਸਾਰੇ ਹੀ ਆਉਂਦੇ ਆ, ਉਹ ਸਾਰੇ ਇਹਨੂੰ ਵੇਖ ਕੇ ਗਏ ਸਾਰੇ।
ਹਾਂਜੀ ਬਾਈ। ਹਾਂ ਹਾਂਜੀ
ਮਤਲਬ ਮੈਂ ਪਹਿਲਾਂ ਇਹਨੂੰ ਆਪਾਂ ਇਹਨੂੰ ਕ- ਕੱਢਿਆ ਨਹੀਂ ਬਾਹਰ ਕਦੇ।
ਹਾਂਜੀ
ਇਹ ਤੋਂ ਪਹਿਲਾਂ ਅਸੀਂ ਇਹਨੂੰ ਮਤਲਬ ਖੋਲ੍ਹਿਆ ਵੀ ਨਹੀਂ ਸੀ ਘੋੜੀਆਂ ਤੇ।
ਹਾਂਜੀ ਬਾਈ।
ਆਹ ਤਾਂ ਹੁਣ ਜ਼ਿਆਦਾ ਡਿਮਾਂਡ ਕਰਨ ਤੇ ਪੰਜ ਸੱਤ ਕੁ ਘੋੜੀਆਂ ਤੇ ਇਹਨੂੰ ਖੋਲ੍ਹਿਆ। ਅਸੀਂ ਇਹਨੂੰ ਛ- ਛੱਡਿਆ ਹੀ ਨਹੀਂ ਸੀਗਾ, ਬਹੁਤ ਫੋਨ ਆਉਂਦੇ ਸੀਗੇ ਤੇ ਪਰ ਸਾਰੇ ਭਰਾ ਆ ਕੇ ਵੇਖ ਕੇ ਗਏ ਆ ਔਰ ਸਾਰਿਆਂ ਦੀ ਰੂਹ ਖੁਸ਼ ਹੋਈ ਆ।
ਹਾਂਜੀ ਬਾਈ।
ਉਹ ਆਂਦੇ ਵੀ ਠੀਕ ਆ, ਵੀ ਐਦੂ ਉੱਤੇ ਹੋਰ ਨਹੀਂ ਹੋ ਸਕਦਾ, ਵੀ ਇੱਕ ਮਤਲਬ ਚੀਜ਼ ਆ ਕਹਿੰਦੇ।
ਹਾਂਜੀ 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 ਬਾਈ।
ਹਾਂਜੀ।
ਤੇ ਬਈ ਇਹ ਹੁਣ ਮੰਨ ਲਓ ਇਹਦੀ ਆਪਾਂ ਫੀਸ ਕਿੰਨੀ ਰੱਖ ਰਹੇ ਹਾਂ ਜੀ?
ਫੀਸ ਤਾਂ ਬਕ- ਦੇਖੋ ਮਤਲਬ ਸਾਰਿਆਂ ਦੀ ਫੀਸਾਂ ਹੁਣ ਆਪਾਂ ਨੂੰ ਪਤਾ ਹੀ ਆ, ਪਰ ਅਸੀਂ ਹਰੇਕ ਦੇ ਸਿਸਟਮ 'ਚ ਇਹ ਰੱਖਿਆ ਵੀ ਪੈਂਤੀ ਹਜ਼ਾਰ ਰੁਪਈਏ ਦੀ ਫੀਸ ਆ ਜੀ।
ਹਾਂਜੀ ਬਾਈ। ਠੀਕ ਹੈ ਜੀ।
ਹਾਂਜੀ, ਜਿਹੜੇ ਹਿਸਾਬ ਨਾਲ ਇਹਦੀ ਕੱਦ ਕਾਠ ਆ, ਹਾਈਟ ਆ, ਹਜੇ ਇਹਨੇ ਬ- ਮਤਲਬ ਬਾਨਾ ਘੋੜਾ ਤਾਂ ਉਸ ਹਿਸਾਬ ਨਾਲ ਅਸੀਂ ਜਾਇਜ਼ ਫੀਸ ਰੱਖੀ ਹੈ ਜੀ ਪੈਂਤੀ ਹਜ਼ਾਰ ਰੁਪਈਏ।
ਹਾਂਜੀ ਹਾਂਜੀ ਬਾਈ। ਬਿਲਕੁਲ ਜੀ। ਹਾਂਜੀ ਬਾਈ। ਆ ਤਾਂ ਕਿ ਮੰਨ ਲਓ ਸਾਰੇ ਭਰਾ ਇਸ ਚੀਜ਼ ਦਾ ਲਾਹਾ ਲੈ ਸਕਣ, ਕੋਈ ਨਾਰਾਜ਼ ਹੋ ਕੇ ਨਾ ਮੁੜੇ ਜੀ ਹਨਾ ਫੀਸ ਨੂੰ ਦੇਖ ਕੇ।
ਹਾਂਜੀ, ਵੀ ਹਰੇਕ।
ਕਈ ਵਾਰ ਕਿਸੇ ਨੂੰ ਘੋੜਾ ਚਲੋ ਦਿਲੋਂ ਪਸੰਦ ਆਉਂਦਾ ਜੀ ਹਨਾ, ਕੋਈ ਵੀ ਆ ਚਾਹੇ, ਤੇ ਉੱਥੇ ਕਈ ਵਾਰ ਇਹ ਹੁੰਦਾ ਜੀ ਬੰਦਾ ਫੀਸ ਕਰਕੇ ਉਹ ਨਹੀਂ ਇੰਨਾ ਕਰ ਸਕਦਾ ਜੀ, ਫਿਰ ਬੰਦੇ ਦਾ ਉੱਥੇ ਮਨ ਟੁੱਟ ਜਾਂਦਾ।
ਹਾਂਜੀ ਹਾਂਜੀ ਹਾਂਜੀ
ਪਰ ਤੁਸੀਂ ਫੀਸ ਘੋੜੇ ਦੇ ਲੈਵਲ ਦੇ ਹਿਸਾਬ ਨਾਲ ਜਾਇਜ਼ ਰੱਖੀ ਹੈ, ਇਹ ਗੱਲ ਬਹੁਤ ਚੰਗੀ ਲੱਗੀ।
ਹਾਂਜੀ, ਜਾਇਜ਼ ਰੱਖੀ ਜੀ। ਹਾਂਜੀ ਹਾਂਜੀ।
ਹਾਂਜੀ। ਤੇ ਬਾਈ ਇਹਦਾ ਜਿਹੜਾ ਪਹਿਲਾ ਰਿਜ਼ਲਟ ਆ ਉਹ ਕਦੋਂ ਆਉਣਾ ਜੀ?
ਬਾਕੀ
ਕੋਈ ਜਿਹੜੀਆਂ ਘੋੜੀਆਂ ਮੇਟ ਹੋਈਆਂ ਸਭ ਤੋਂ ਪਹਿਲਾ ਰਿਜ਼ਲਟ?
ਇਹ ਜੀ ਮਤਲਬ ਅਸੀਂ ਆਹ ਜਨਵਰੀ 'ਚ ਹੀ ਛੱਡਿਆ ਜੀ, ਉਦੋਂ ਪ- ਮੇਲੇ ਤੋਂ ਮਤਲਬ ਲਾ ਲਓ ਵੀ ਛੇ ਸੱਤ ਜਨਵਰੀ ਨੂੰ ਛੱਡਣ ਲੱਗੇ ਇਹਨੂੰ।
ਹਾਂਜੀ ਬਾਈ। ਹਾਂਜੀ ਬਾਈ।
ਮੈਂ ਹੁਣ ਪੰਜ ਸੱਤ ਘੋੜੀਆਂ ਤੇ ਛੱਡਿਆ ਜੀ, ਅਗਲੇ ਮੇਲੇ ਤੱਕ ਇਹਦੇ ਰਿਜ਼ਲਟ ਆ ਜਾਣਗੇ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ,
ਤੇ ਜਿਹੜੀ ਆਪਣੇ ਵਾਲੀ ਉਹ ਬਾਈ ਚੰਬੀ ਘੋੜੀ ਆ, ਉਹ ਵੀ ਇਸੇ ਤੋਂ ਹੀ ਮੇਟ ਆ ਮੇਰਾ?
ਉਹ ਇਸੇ ਤੋਂ ਮੇਟ ਕਰਾਈ ਹੈ ਜੀ।
ਠੀਕ ਹੈ ਜੀ।
ਹਾਂਜੀ।
ਠੀਕ ਹੈ ਜੀ। ਤੇ ਬਾਕੀ ਬਾਈ ਹੋਰ ਤੁਹਾਨੂੰ ਕੋਈ ਗੱਲਬਾਤ ਲੱਗਦੀ ਹੋਵੇ ਵੀ ਆਪਾਂ ਭਰਾਵਾਂ ਨਾਲ ਸਾਂਝੀ ਕਰਨੀ ਹੈ ਜੀ?
ਨਹੀਂ, ਬਸ ਆਪਾਂ ਦਾ ਭਰਾਵਾਂ ਦਾ ਸਾਰਿਆਂ ਦਾ ਸਾਂਝਾ ਘੋੜਾ, ਔਰ ਜਿਹੜਾ ਚੰਗਾ ਆਸਟ੍ਰੇਲੀਅਨ ਆ ਨਾ, ਮਤਲਬ ਜਿੰਨੇ ਵੀ ਇਹ ਤੋਂ ਪਹਿਲਾਂ ਚੰਗੇ ਸੀਗੇ ਉਹਨਾਂ ਦੇ ਬੱਚਿਆਂ ਨੇ ਨਾਂ ਕੀਤਾ, ਤੇ ਸਾਨੂੰ ਇਹ ਲੱਗਦਾ ਵੀ ਇਹਦੇ ਬੱਚੇ ਵੀ ਨਾਂ ਕਰਨਗੇ, ਮਤਲਬ ਨਾਂ ਕਰਨਗੇ, ਉਹ ਖੜੇ ਦਿਸਣਗੇ ਮੇਲਿਆਂ 'ਚ ਵੀ ਹੈਗਾ, ਜਾਂ ਸ਼ੋਆਂ 'ਚ ਉਹ ਦੱਸਣਗੇ ਸਾਨੂੰ ਐ ਵੀ ਸਾ ਭਰਾਵਾਂ ਨੂੰ ਲੈਣਾ ਚਾਹੀਦਾ, ਮਤਲਬ ਉਹਦਾ ਲਾਹਾ ਖੱਟੋ, ਚੰਗਾ ਜਾਨਵਰ ਹੈ, ਚੰਗੇ ਦੇ ਬੱਚੇ ਚੰਗੇ ਹੀ ਆਉਂਦੇ ਆ।
ਹਾਂਜੀ ਬਾਈ। ਹਾਂਜੀ। ਹਾਂਜੀ ਬਾਈ। ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ ਬਾਈ। ਹਾਂਜੀ। ਬਾਕੀ ਜਿਵੇਂ ਤੁਸੀਂ ਨਾ ਕਰਨ ਵਾਲੀ ਗੱਲ ਦੱਸੀ ਹੈ ਜੀ, ਜਿਵੇਂ ਹੁਣ ਤੁਸੀਂ ਦੇਖੋ ਵੀ ਜਵਾਲਾਮੁਖੀ ਦਾ ਬਹੁਤ ਜ਼ਿਆਦਾ ਚੰਗਾ ਸੋਹਣਾ ਬਛੇਰਾ ਤਿਆਰ ਹੋਇਆ ਜੀ, ਇਹ ਚੰਗੀ ਹਾਈਟ ਦਾ, ਇਸ ਚੀਜ਼ ਨਾਲ ਉਹ ਘੋੜੇ ਨੇ ਹੋਰ ਉੱਭਰ ਕੇ ਆਉਣਾ ਜੀ।
ਹਾਂਜੀ
ਸੋ ਇਹ ਚੀਜ਼ਾਂ ਦਾ ਅੱਗੇ ਮਾਂ-ਬਾਪ ਤੇ ਵੀ ਅਸਰ ਪੈਂਦਾ ਨਾ, ਬੈਨੀਫਿਟ।
ਹਾਂਜੀ ਹਾਂਜੀ। ਨਹੀਂ, ਮਤਲਬ ਜਵਾਲਾਮੁਖੀ ਬਹੁਤ ਚੰਗਾ ਘੋੜਾ, ਮਤਲਬ ਮਜ਼ਬੂਤ ਆ, ਕੱਦ ਵੀ ਹੈਗਾ, ਮਤਲਬ ਮਜ਼ਬੂਤ, ਬਾਕੀ ਲੈਣ ਹੀ ਸਮੁੰਦਰ ਲੈਣ ਆ ਗਈ, ਚੰਗੀ ਲੈਣ ਆ ਜੀ।
ਹਾਂਜੀ ਬਾਈ। ਹਾਂਜੀ। ਐਨ ਚੰਗੀ। ਹਾਂਜੀ ਬਾਈ।
ਹਾਂਜੀ
ਤੇ ਬਾਕੀ ਥੋੜ੍ਹੀ ਜਿਹੀ ਗੱਲਬਾਤ ਬਾਈ ਰਾਮ ਨਾਲ ਆਪਾਂ ਕਰ ਲਈਏ ਹੈ ਨਾ ਜੀ, ਜਿਵੇਂ ਬਾਈ ਨੂੰ ਵੀ ਬਹੁਤ ਜ਼ਿਆਦਾ ਸ਼ੌਂਕ ਆ।
ਹਾਂਜੀ ਹਾਂਜੀ।
ਰਾਮ ਬਾਈ, ਤੁਸੀਂ ਜਿਵੇਂ ਕਾਫੀ ਟਾਈਮ ਫੋਰਨ ਦੇ ਵਿੱਚ ਵੀ ਰਹੇ ਹੈ ਨਾ, ਤੇ ਉੱਥੇ ਜਾ ਕੇ ਜੇ ਆਪਾਂ ਇੱਧਰਲੇ ਕੰਮ ਧੰਦੇ ਦੇ ਹਿਸਾਬ ਨਾਲ ਦੇਖ ਲਈਏ ਜੋ ਵੀ ਆਪਣਾ ਅੱਜ ਕੱਲ੍ਹ ਚੱਲ ਰਿਹਾ ਜੀ ਹੈ ਨਾ, ਜਿਵੇਂ ਆਪਾਂ ਜ਼ਿਮੀਂਦਾਰ ਪਰਿਵਾਰਾਂ ਦੇ ਨਾਲ ਸੰਬੰਧਿਤ ਹਾਂ ਜੀ ਸਾਰੇ ਹੈ ਨਾ, ਖੇਤੀ ਪੱਤੀ ਨਾਲ ਜੁੜੇ ਹੋਏ ਹਾਂ। ਹੁਣ ਤੁਸੀਂ ਮੇਲਾ ਵੀ ਦੇਖ ਕੇ ਆਏ ਹੋ, ਕੀ ਡਿਫਰੈਂਸ ਲੱਗਦਾ ਜਾਂ ਜਿਹੜੀ ਅੱਜ ਦੀ ਪੋਜੀਸ਼ਨ ਬਣੀ ਵੀ ਹੈ ਬਾਈ? ਬੱਚੇ ਵੀ ਜ਼ਿਆਦਾ ਹੁਣ ਤਾਂ ਥੋੜ੍ਹਾ ਜਿਹਾ ਟਰੈਂਡ ਘੱਟ ਗਿਆ, ਪਹਿਲਾਂ ਜ਼ਿਆਦਾ ਇਸ ਪਾਸੇ ਬਾਹਰ ਜਾਣ ਦਾ ਰੁਝਾਨ ਜ਼ਿਆਦਾ ਹੋ ਗਿਆ ਸੀਗਾ, ਪਲੱਸ ਟੂ ਤੋਂ ਬਾਅਦ ਤਕਰੀਬਨ ਸਾਰੇ ਬੱਚੇ ਹੀ ਬਾਹਰ ਚੱਲ ਜਾਂਦੇ ਸੀ ਬਾਈ। ਕੀ ਫਰਕ ਲੱਗਦਾ ਜਾਂ ਤੁਸੀਂ ਉਸ ਚੀਜ਼ ਨੂੰ ਦੇਖ ਕੇ ਕੀ ਮੈਸੇਜ ਦੇਣਾ ਚਾਹੁੰਦੇ ਹੋ, ਜਿੰਨਾ ਕੁ ਤੁਹਾਡਾ ਤਜਰਬਾ ਤੁਸੀਂ ਬਾਹਰ ਦੇਖ ਆਏ ਸਾਰਾ ਕੁਛ?
ਐ ਨਾ ਬਾਈ ਜੀ, ਬਾਕੀ ਸਭ ਦਾ ਆਪੋ ਆਪਣਾ ਮਨ ਮੂਡ ਹੁੰਦਾ ਨਾ।
ਹਾਂਜੀ ਬਾਈ।
ਅਤੇ ਆਪਣੇ ਫਿਰ ਥੋੜ੍ਹਾ ਜਿਹਾ ਪੁਰਾਣੇ ਰੱਖਦੇ ਹਾਂ ਘੋੜੀਆਂ।
ਹਾਂਜੀ ਬਾਈ।
ਅਸੀਂ ਤਾਂ ਜੇ ਕਿਤੇ ਉਹ ਵਲੋਗ ਵੀ ਜਾਂ ਕੋਈ ਵੀਡੀਓ ਵੀ ਦੇਖਣੀ ਹੈ ਤਾਂ ਅਸੀਂ ਤਾਂ ਘੋੜਿਆਂ ਦੀ ਓ ਦੇਖਦੇ ਸੀਗੇ।
ਹਾਂਜੀ। ਠੀਕ ਹੈ ਜੀ।
ਅਤੇ ਆਪਣਾ ਤਾਂ ਮਨ ਫਿਰ ਇੱਥੇ ਹੀ ਰਹਿੰਦਾ ਵੀ ਇੱਥੇ ਹੀ ਟਿਕਦਾ ਆਪਣਾ ਤਾਂ।
ਠੀਕ ਹੈ ਜੀ।
ਹਾਂਜੀ।
ਬਾਕੀ ਜਿੰਨਾ ਕੁ ਮੈਨੂੰ ਲੱਗਦਾ ਜੀ ਵੀ ਕੰਮ ਹਰ ਇੱਕ ਜਿਹੜੇ ਬੰਦੇ ਨੇ ਕੰਮ ਕਰਨਾ ਜੀ ਜੀਅ ਲਾ ਕੇ, ਉਹਨੂੰ ਇੱਥੇ ਵੀ ਕੋਈ ਘਾਟ ਨਹੀਂ ਹੈ ਨਾ।
ਹਾਂਜੀ। ਨਹੀਂ, ਕੋਈ ਘਾਟ ਨਹੀਂ, ਕੋਈ ਘਾਟ ਨਹੀਂ। ਉਹ ਉੱਥੇ ਜਾ ਕੇ, ਹਾਂਜੀ, ਉੱਥੇ ਜਾ ਕੇ ਬਸ ਹਾਂ ਪਤਾ ਲੱਗ ਜਾਂਦਾ ਵੀ ਕਮਾਈ ਹੈਗੀ ਆ।
ਖੇਤੀ ਦੇ ਨਾਲ ਸਹਾਇਕ ਧੰਦਾ ਵਧੀਆ ਜੀ। ਹਾਂਜੀ।
ਬਸ ਪਤਾ ਉੱਥੇ ਜਾ ਕੇ ਲੱਗਦਾ ਵੀ ਉਹ ਇੰਡੀਆ 'ਚ ਆਹ ਹੈਗੀ ਆ, ਪੰਜਾਬ 'ਚ ਆਪਣੇ ਇਨਕਮ।
ਹਾਂਜੀ।
ਇੱਥੇ ਨਹੀਂ ਆਪਾਂ ਨੂੰ ਰਹਿ ਕੇ ਪਤਾ ਲੱਗਦਾ।
ਹਾਂਜੀ ਹਾਂਜੀ।
ਬਸ ਉੱਥੇ ਆ ਕੇ ਪਤਾ ਲੱਗ ਜਾਂਦਾ ਜਦੋਂ ਲਗਾਤਾਰ ਅੱਠ ਅੱਠ ਦਿਨ ਟਰੱਕ 'ਤੇ ਸ਼ਿਫਟਾਂ ਲਾਈ ਜਾਈਦੀਆਂ ਨਾ, ਵੀਕਐਂਡ 'ਤੇ ਘਰੇ ਆਉਂਦੇ ਹਾਂ, ਉਦੋਂ ਐਂ ਜਿਹਾ ਲੱਗਦਾ ਯਾਰ ਵੀ ਅੱਠ ਦਿਨਾਂ ਨਾਲ ਉੱਥੇ ਕਿਤੇ ਅੱਠ ਕੁ ਘੰਟੇ ਕੀਤਾ ਹੋਵੇ ਤਾਂ ਬਹੁਤ ਹੈ।
ਹਾਂਜੀ। ਹਾਂਜੀ। ਹਾਂਜੀ ਬਾਈ। ਬਿਲਕੁਲ ਬਾਈ।
ਹਾਂਜੀ।
ਮੰਨ ਲਓ ਉੱਧਰ ਜਾ ਕੇ ਬੰਦੇ ਨੂੰ ਬਾਈ ਕੰਨਾ ਪੈ ਜਾਂਦਾ, ਇੱਥੇ ਕਈ ਵਾਰ ਆਪਾਂ ਆਮ ਦੇਖਦੇ ਹਾਂ ਵੀ ਅੱਜ ਨਹੀਂ ਯਾਰ ਕੱਲ੍ਹ ਨੂੰ ਕਰ ਲਾਂਗੇ ਛੱਡੋ, ਉੱਥੇ ਪਰ ਲਗਾਤਾਰ ਕਰਨਾ ਹੀ ਪੈਂਦਾ ਕੰਮ।
ਹਾਂਜੀ।
ਉੱਥੇ ਜਾ ਕੇ ਬੰਦਾ ਹੰਢ ਕੇ ਸਿੱਖ ਜਾਂਦਾ ਵੀ ਕੰਮ ਕਰਨ ਦਾ ਤਰੀਕਾ ਕੀ।
ਸਿੱਖ ਹਾਂਜੀ, ਐਂ ਨਾ ਫਿਰ ਇੱਥੇ ਤਾਂ ਹੁਣ ਜੇ ਆਪਾਂ ਕਹਿ ਦਈਏ ਵੀ ਆਪਣੇ ਤੁਹਾਡੇ ਵਾਲੀ ਗੱਲ ਵੀ ਹੈ ਨਾ, ਆਪਾਂ ਕੱਲ੍ਹ 'ਤੇ ਵੀ ਛੱਡ ਸਕਦੇ ਹਾਂ।
ਬਿਲਕੁਲ ਬਾਈ।
ਉੱਥੇ ਤਾਂ ਫਿਰ ਆਪਾਂ ਨੂੰ ਪੰਜ ਮਿੰਟ ਪਹਿਲਾਂ ਪਹੁੰਚਣਾ ਪੈਂਦਾ ਹੈ ਨਾ ਜੋਬ ਸਟਾਰਟ ਹੋਣ ਤੋਂ।
ਹਾਂਜੀ ਹਾਂਜੀ ਬਾਈ। ਹਾਂਜੀ।
ਕੋਈ ਵੀ ਕੰਮ ਆ ਨਾ, ਜੇ ਟਰੱਕ ਚਲਾਉਂਦੇ ਉਹਦੇ ਵੀ ਡਿਲੀਵਰੀ ਦਾ ਟਾਈਮ ਹੈ ਵੀ ਆਪਾਂ ਇੰਨੀ ਦੂਰ ਜਾਣਾ ਤਾਂ ਕਰਨੀ ਆਪਾਂ ਇਸ ਟਾਈਮ ਡਿਲੀਵਰੀ ਹੈ ਨਾ।
ਹਾਂਜੀ ਬਾਈ। ਹਾਂਜੀ ਬਾਈ।
ਤਾਂ ਕਰਕੇ ਉੱਥੇ ਥੋੜ੍ਹਾ ਸਮੇਂ ਦਾ ਪਾਬੰਦ ਹੋ ਜਾਂਦਾ ਜੀ ਬੰਦਾ।
ਹਾਂਜੀ ਜੀ ਬਾਈ। ਅਤੇ ਬਾਕੀ ਬਾਈ ਹਰਜਿੰਦਰ ਜੀ, ਅਤੇ ਮੰਨ ਲਓ ਵੀ ਫੀਸ ਬਾਰੇ ਤਾਂ ਆਪਾਂ ਸਾਰਾ ਦੱਸ ਹੀ ਦਿੱਤਾ ਭਰਾਵਾਂ ਨੂੰ ਹੈ ਨਾ।
ਹਾਂਜੀ।
ਅਤੇ ਬਾਕੀ ਜਿਵੇਂ ਕੋਈ ਭਰਾ ਦੂਰੋਂ ਨੇੜੇ ਚੱਲ ਕੇ ਆਉਂਦਾ ਜੀ, ਅਦਰ ਸਟੇਟ ਤੋਂ ਵੀ, ਅੱਜ ਕੱਲ੍ਹ ਮੰਨ ਲਓ ਜ਼ਿਆਦਾ ਜਿਵੇਂ ਨੁਕਰੀਆਂ ਘੋੜੀਆਂ ਬਾਹਰ ਵੀ ਬਹੁਤ ਆ ਜੀ, ਉਹ ਵੀ ਚੰਗੇ ਘੋੜਿਆਂ ਤੋਂ ਭਰਾ ਇੱਧਰੋਂ ਮੇਟ ਕਰਾ ਕੇ ਲੈ ਜਾਂਦੇ ਆ, ਕਿਉਂਕਿ ਮੋਸਟਲੀ ਪੰਜਾਬ ਦੇ ਵਿੱਚ ਹੀ ਚੰਗੇ ਘੋੜੇ ਖੜ੍ਹੇ ਆ ਨੁਕਰੇ ਹੈ ਨਾ, ਕਿਉਂਕਿ ਹੱਬ ਮੰਨੀ ਜਾਂਦੀ ਹੈ ਜੀ।
ਹਾਂਜੀ ਹਾਂਜੀ। ਹਾਂ ਹਾਂਜੀ।
ਅਤੇ ਮੰਨ ਲਓ ਸਟੇਬਲ ਦਾ ਆਪਣੇ ਹੈਗਾ ਜੀ, ਜੇ ਕਿਸੇ ਭਰਾ ਨੇ ਇੱਕ ਦੋ ਦਿਨ ਰੁਕਣਾ ਹੋਵੇ ਇੱਥੇ ਜੀ?
ਨਹੀਂ, ਹਾਂ ਹੈ ਜੀ, ਐ ਮਤਲਬ ਕਿਸੇ ਨੇ ਦੂਰੋਂ ਭਰਾ ਆਉਂਦਾ ਤਾਂ ਉਹ ਹੈਗਾ ਬੰਦੋਬਸਤ ਆਪਣੇ ਕੋਲ, ਕੋਈ ਦਿੱਕਤ ਨਹੀਂ ਆਉਂਦੀ ਗੀ।
ਹਾਂਜੀ। ਠੀਕ ਹੈ ਜੀ।
ਬਾਕੀ ਇੱਥੇ ਸਾਡੇ ਡਾਕਟਰ ਸਾਹਿਬ ਨੇੜੇ ਆ, ਮਤਲਬ ਜਿੰਨੇ ਵੀ ਚੰਗੇ ਡਾਕਟਰ ਆ ਉਹ ਸਾਡੇ ਇਸੇ ਏਰੀਏ ਦੇ ਆ, ਦਸ ਕੁ ਕਿਲੋਮੀਟਰ ਦੇ ਏਰੀਏ 'ਚ ਰਹਿੰਦੇ ਆ ਸਾਰੇ ਉਹ।
ਠੀਕ ਹੈ। ਹਾਂਜੀ। ਹਾਂਜੀ ਬਾਈ।
ਉਹ ਡਾਕਟਰ ਦੀ ਸਹੂਲਤ ਵੀ ਸਾਡੇ ਆਪਣੇ ਇੱਥੇ ਪੂਰੀ ਆ।
ਹਾਂਜੀ ਹਾਂਜੀ। ਠੀਕ ਹੈ ਜੀ।
ਹਾਂਜੀ।
ਸੋ ਦੋਸਤੋ, ਬਾਈ ਹਰਜਿੰਦਰ ਜੀ ਨੇ ਸਾਰੀ ਗੱਲਬਾਤ ਫਤਿਹ ਰਾਜ ਘੋੜੇ ਬਾਰੇ ਕਲੀਅਰ ਕਰ ਦਿੱਤੀ ਆ ਤੇ ਬਹੁਤ ਜ਼ਿਆਦਾ ਚੰਗਾ ਸੋਹਣਾ ਬਸ਼ੇਰਾ ਤਿਆਰ ਹੋਇਆਗਾ। ਮੈਂ ਕਹਿ ਸਕਦਾ ਵੀ ਜਵਾਲਾਮੁਖੀ ਦਾ ਟੌਪ ਦੇ ਰਿਜ਼ਲਟਾਂ ਦੇ ਵਿੱਚੋਂ ਇੱਕ ਆ, ਸਾਰੇ ਪਾਸਿਆਂ ਤੋਂ ਬਸ਼ੇਰਾ ਪੂਰਾ ਗਾ। ਤੇ ਬਾਕੀ ਆਮ ਆਪਾਂ ਦੇਖਦੇ ਹਾਂ ਵੀ ਮੁਕਤਸਰ ਏਰੀਏ ਨੂੰ ਆ ਜਿਹੜਾ ਘੋੜਿਆਂ ਦਾ ਗੜ੍ਹ ਮੰਨਿਆ ਜਾਂਦਾ, ਪਰ ਆਉਣ ਵਾਲੇ ਟਾਈਮ ਦੇ ਵਿੱਚ ਇਹ ਬਸ਼ੇਰਾ ਤੁਹਾਨੂੰ ਦੱਸ ਦੂਗਾ ਵੀ ਇਹਨੇ ਕੀ ਕਰਕੇ ਦਿਖਾਇਆ। ਜਦੋਂ ਤੱਕ ਇਹਦੇ ਰਿਜ਼ਲਟ ਆਉਣੇ ਸ਼ੁਰੂ ਹੋਣੇ ਆ ਨਾ, ਤੁਸੀਂ ਆਪ ਦੇਖੋਗੇ, ਕਿਉਂਕਿ ਇੱਕ ਤਾਂ ਲਾਈਨ ਬਹੁਤ ਜ਼ਿਆਦਾ ਚੰਗੀ ਆ, ਮਾਂ ਇਹਦੀ ਡੋਡਾਂ ਵਾਲੇ ਰਾਜੂ ਦੀ ਆ, ਬਾਈ ਵਰਗਿਆਂ ਦੇ ਘਰੇ ਹੀ ਆ ਘੋੜੀ ਬਹੁਤ ਜ਼ਿਆਦਾ ਚੰਗੀ। ਸੋ ਉਸ ਘੋੜੀ ਨੇ ਰਿਜ਼ਲਟ ਬਹੁਤ ਟੌਪ ਦੇ ਦਿੱਤੇ ਆ। ਤੇ ਪਿਓ ਵਾਲੇ ਪਾਸਿਓਂ ਇਹਦੀ ਸਮੁੰਦਰ ਵਾਲੀ ਲਾਈਨ ਆ ਗਈ ਪਿੱਛੇ ਤੋਂ, ਦਾਦਾ ਸਮੁੰਦਰ ਆ ਗਿਆ। ਸੋ ਕਿਸੇ ਵੀ ਭਰਾ ਨੇ ਸਟੱਡ ਸਰਵਿਸ ਲੈਣੀ ਹੋਈ ਤਾਂ ਆਪਾਂ ਨੰਬਰ ਮੈਂਸ਼ਨ ਕਰਤਾ ਬਾਈ ਜੀ ਦਾ, ਜਦੋਂ ਮਰਜ਼ੀ ਬੇਝਿਜਕ ਹੋ ਕੇ ਤੁਸੀਂ ਕਾਲ ਕਰ ਲਿਓ। ਪੈਂਤੀ ਹਜ਼ਾਰ ਰੁਪਈਆ ਇਹਦੀ ਮੀਟਿੰਗ ਫੀਸ ਰੱਖੀ ਗਈ ਆ, ਜੋ ਕਿ ਬਹੁਤ ਜਾਇਜ਼ ਆ।
ਘੋੜੇ ਦੇ ਲੈਵਲ ਦੇ ਹਿਸਾਬ ਨਾਲ ਬਹੁਤ ਜਾਇਜ਼ ਫੀਸ ਰੱਖੀ ਆ। ਸੋ ਕੋਈ ਹੋਰ ਗੱਲਬਾਤ ਪੁੱਛਣੀ ਹੋਈ ਤਾਂ ਬਾਈ ਹਰਜਿੰਦਰ ਜੀ ਨੂੰ ਤੁਸੀਂ ਫੋਨ ਕਾਲ ਕਰ ਲਿਓ। ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ ਨਵੇਂ ਫਾਰਮ ਦੇ ਉੱਤੇ, ਉਦੋਂ ਤੱਕ ਲਈ ਜੁੜੇ ਰਹੋ PENDU ZIMIDAAR ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।